ਸੋ ਸੰਗਤ ਜੀ, ਦੇਖੋ ਜੀ, ਨਿਸ਼ਾਨ ਸਾਹਿਬ ਹੈ ਜੀ, ਨਿਸ਼ਾਨ ਸਾਹਿਬ ਦੇ ਲਾਈਵ ਕੈਮਰੇ ਦੀ ਰਿਕਾਰਡਿੰਗ ਹੈ ਜੀ, CCTV recording ਹੈ। ਤੁਸੀਂ ਦੇਖੋਗੇ ਜੀ, ਧਿਆਨ ਨਾਲ ਦੇਖਣਾ ਜੀ ਪੂਰੀ ਵੀਡੀਓ ਨੂੰ ਤੁਸੀਂ ਐਂਡ ਤੱਕ। ਦੇਖੋ ਜੀ, ਇੱਕ ਉੱਪਰੋਂ ਆਕਾਸ਼ ਤੋਂ ਨਾ, ਉੱਪਰੋਂ ਇੱਕ ਜੋਤ ਆਂਦੀ ਹੈ, ਜੋਤ ਹੌਲੀ ਹੌਲੀ ਆਕ੍ਰਿਤੀ ਵਿੱਚ ਚੇਂਜ ਹੋ ਜਾਂਦੀ ਹੈ। ਧਿਆਨ ਨਾਲ ਦੇਖਦੇ ਰਹੋ ਜੀ। ਇਹ ਸ਼ਹੀਦ ਸਿੰਘ ਨੇ, ਦੇਖਿਓ ਕਿੱਦਾਂ ਮੱਥਾ ਟੇਕਦੇ ਆ ਨਿਸ਼ਾਨ ਸਾਹਿਬ ਨੂੰ ਜੀ, ਕਿੱਦਾਂ ਪਰਿਕਰਮਾ ਕਰਦੇ ਆ, ਬੇਨਤੀਆਂ ਕਰਦੇ ਨੇ ਜੀ। ਸੋ ਐਂਡ ਤੱਕ ਸਾਰੀ ਵੀਡੀਓ ਜ਼ਰੂਰ ਦੇਖਿਓ ਜੀ, ਕਰਿਓ ਦਰਸ਼ਨ ਜੀ ਸ਼ਹੀਦਾਂ ਸਿੰਘਾਂ ਦੇ। ਜਿਹੜੇ ਕਹਿੰਦੇ ਨੇ ਕਿ ਸ਼ਹੀਦ ਸਿੰਘ ਨਹੀਂ ਹੁੰਦੇ ਜਾਂ ਕੋਈ ਸ਼ਹੀਦੀ ਪਹਿਰੇ ਨਹੀਂ ਲੱਗਦੇ ਜੀ, ਸਾਰੇ ਬੇਵਕੂਫ ਬਣਾ ਰਹੇ ਨੇ, ਸੋ ਉਹ ਵੀ ਇਸ ਵੀਡੀਓ ਨੂੰ ਚੰਗੀ ਤਰ੍ਹਾਂ ਦੇਖ ਲੈਣ ਜੀ, ਕਿਉਂਕਿ ਇਹਦੇ ਵਿੱਚ ਕੋਈ ਵੀ ਫੇਕ ਨਹੀਂ ਹੈ, ਕੋਈ ਵੀ ਐਡੀਟਿੰਗ ਨਹੀਂ ਹੈ, ਲਾਈਵ ਰਿਕਾਰਡਿੰਗ ਹੈ। ਤੁਸੀਂ ਖੁਦ ਦੇਖੋ ਜੀ ਕਿਵੇਂ ਇੱਕ ਆਕ੍ਰਿਤੀ ਆਉਂਦੀ ਹੈ, ਇੱਕ ਜੋਤ ਆਉਂਦੀ ਹੈ ਆਕਾਸ਼ ਤੋਂ, ਜਿਹੜੀ ਹੌਲੀ ਹੌਲੀ ਆਕ੍ਰਿਤੀ ਦਾ ਰੂਪ ਲੈ ਲੈਂਦੀ ਹੈ ਜੀ। ਦੇਖੋ ਕਿੰਨੇ ਸ਼ਰਧਾ ਨਾਲ, ਕਿੰਨੇ ਧਿਆਨ ਨਾਲ ਮੱਥਾ ਟੇਕ ਰਹੇ ਨੇ ਨਿਸ਼ਾਨ ਸਾਹਿਬ ਨੂੰ ਸਿੰਘ। ਪੂਰੀ ਵੀਡੀਓ ਦੇਖਿਓ ਜੀ, ਦਰਸ਼ਨ ਕਰਿਓ ਸ਼ਹੀਦਾਂ ਸਿੰਘਾਂ ਦੇ ਜੀ, ਜਿਹੜੇ ਮੰਨਦੇ ਨੇ ਸ਼ਹੀਦਾਂ ਸਿੰਘਾਂ ਨੂੰ। ਸਾਰੀ ਵੀਡੀਓ ਦੇ ਵਿੱਚ ਲਾਈਵ ਦਿਖਾਇਆ ਗਿਆ ਹੈ ਜੀ। ਤੁਸੀਂ ਦੇਖੋਗੇ ਜੀ, ਇਹਨਾਂ ਦੇ ਨਾਲ ਕੋਈ ਬਹੁਤ ਜ਼ਿਆਦਾ ਰੱਬੀ ਰੂਹ ਹੈ ਜੀ, ਬਹੁਤ ਜ਼ਿਆਦਾ ਪਹੁੰਚੇ ਹੋਏ ਸ਼ਹੀਦ ਸਿੰਘ ਨੇ ਇਹ, ਜਿਹੜੇ ਪੂਰੀ ਸ਼ਰਧਾ ਨਾਲ, ਪੂਰੇ ਵਿਸ਼ਵਾਸ ਨਾਲ, ਪੂਰੀ ਨਿਡਰਤਾ ਨਾਲ ਮੱਥਾ ਟੇਕ ਰਹੇ ਨੇ ਜੀ। ਦੇਖੋ, ਨਿਸ਼ਾਨ ਸਾਹਿਬ ਨੂੰ ਮੱਥਾ ਟੇਕ ਰਹੇ।